ਪੇਸ਼ ਹੈ ਦੋਸਤੋ ਪ੍ਰਗਟ ਸਤੌਜ ਜੀ ਦੀ ਲਿਖੀ ਹੋਈ ਕਹਾਣੀ ਅੱਖਰਾਂ ਦੇ ਮੰਗਤੇ। ਜ਼ਿੰਦਗੀ ਦੇ ਪੰਥ 'ਤੇ ਤੁਰੇ ਜਾਂਦਿਆਂ ਸਾਡਾ ਕਿੰਨੇ ਹੀ ਤਰ੍ਹਾਂ ਦੇ ਮੰਗਤਿਆਂ ਨਾਲ ਵਾਹ ਪੈਂਦਾ ਹੈ। ਪੈਸੇ ਦੇ ਮੰਗਤੇ, ਸ਼ਰਾਬ ਦੇ ਮੰਗਤੇ, ਵੋਟਾਂ ਦੇ ਮੰਗਤੇ ਤੇ ਹੋਰ ਪਤਾ ਨਹੀਂ ਕਿਸ-ਕਿਸ ਚੀਜ਼ ਦੇ ਮੰਗਤੇ। ਮੰਗਣਾ ਮਨੁੱਖ ਦੀ ਪ੍ਰਵਿਰਤੀ ਹੈ, ਪਰ ਕਈ ਵਾਰੀ ਇਹ ਮੰਗਣ ਪ੍ਰਵਿਰਤੀ ਇੰਨੀ ਪ੍ਰਬਲ ਹੋ ਜਾਂਦੀ ਹੈ ਕਿ ਜਿਸ ਚੀਜ਼ ਤੱਕ ਸਾਡੀ ਪਹੁੰਚ ਆਸਾਨੀ ਨਾਲ ਨਹੀਂ ਹੋ ਸਕਦੀ, ਉਹ ਅਸੀਂ ਉਹ ਵੀ ਮੰਗਣ ਤੋਂ ਗੁਰੇਜ਼ ਨਹੀਂ ਕਰਦੇ। ਇਹਨਾਂ ਮੰਗਤਿਆਂ ਵਿੱਚੋਂ ਅੱਖਰਾਂ ਦੇ ਮੰਗਤਿਆਂ ਨਾਲ ਮੇਰਾ ਵਾਹ ਬਹੁਤ ਪੈਂਦਾ ਹੈ। ਅੱਖਰਾਂ ਦੇ ਮੰਗਤਿਆਂ ਵਿੱਚ ਸਿਰਫ਼ ਗਰੀਬ ਹੀ ਨਹੀਂ, ਵੱਡੇ-ਵੱਡੇ ਸ਼ਾਹੂਕਾਰ ਵੀ ਸ਼ਾਮਿਲ ਹਨ। ਇਹਨਾਂ ਮੰਗਤਿਆਂ ਨਾਲ ਸੰਬੰਧਿਤ ਅਨੇਕਾਂ ਘਟਨਾਵਾਂ ਮੇਰੇ ਦਿਮਾਗ ਦੇ ਖਾਨੇ ਵਿੱਚ ਬੰਦ ਹਨ। ਆਓ ਕੁਝ ਦੇਖ ਹੀ ਲਈਏ। ਇੱਕ ਜਾਣ ਪਛਾਣ ਵਾਲੀ ਮੈਡਮ ਮੈਥੋਂ ਮਿੰਨੀ ਕਹਾਣੀਆਂ ਦੀਆਂ ਕਿਤਾਬਾਂ ਮੰਗ ਕੇ ਲੈ ਗਈ। ਉਸਨੂੰ ਕਹਾਣੀਆਂ ਵਧੀਆ ਪਸੰਦ ਆਈਆਂ। ਕਿਤਾਬ ਮੋੜਦਿਆਂ ਉਹ ਬੋਲੀ, "ਅਜਿਹੀਆਂ ਕਹਾਣੀਆਂ ਦੀ ਕਿਤਾਬ ਹੋਰ ਲਿਆ ਦੇਈਂ।" "ਇਸ ਤਰ੍ਹਾਂ ਦੀਆਂ ਕਹਾਣੀਆਂ ਦੀ ਕਿਤਾਬ ਤਾਂ ਮੇਰੇ ਕੋਲ ਇਹੋ ਜਿਹੀ ਹੀ ਸੀ," ਮੈਂ ਕਿਹਾ। "ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲਿਆ ਦੇ," ਉਸਨੇ ਇੰਨੀ ਦਾਬ ਪਾ ਕੇ ਕਿਹਾ ਜਿਵੇਂ ਕੋਈ ਕੁੜੀ ਦਾ ਵਿਆਹ ਕਰਨ ਵਾਲਾ ਵਿਆਜੂ ਪੈਸੇ ਮੰਗਣ ਵੇਲੇ ਪਾਉਂਦਾ ਹੈ। "ਚੱਲ ਮੈਂ ਮੁੱਲ ਲਿਆ ਦੇ ਦੂੰ।" ਮੈਂ ਉਹਦੀ ਸਾਹਿਤ ਪੜ੍ਹਨ ਦੀ ਰੁਚੀ ਅੱਗੇ ਸਲਾਮ ਕੀਤੀ। "ਨਹੀਂ ਨਹੀਂ, ਮੁੱਲ ਨਹੀਂ, ਬੱਸ-ਬੱਸ ਰਹਿਣ ਦੇ।" ਉਹ ਮੁੱਲ ਦੇ ਨਾਂ ਤੋਂ ਇਸ ਤਰ੍ਹਾਂ ਤੜਫੀ ਤੇ ਪਿੱਛੇ ਹਟ ਗਈ ਜਿਵੇਂ ਮੈਂ ਉਸਨੂੰ ਤੱਤਾ ਖੁਰਚਣਾ ਲਾ ਦਿੱਤਾ ਹੋਵੇ। ਉਸਨੂੰ ਸੌ ਰੁਪਈਏ ਦੀ ਕਿਤਾਬ ਖਰੀਦਣੀ ਲੱਖਾਂ-ਕਰੋੜਾਂ ਵਾਲੇ ਘਾਟੇ ਵਾਲਾ ਸੌਦਾ ਜਾਪਿਆ, ਜਦਕਿ ਉਹ ਹਰ ਰੋਜ਼ ਦੋ ਸੌ ਰੁਪਈਏ ਤਾਂ ਆਪਣੇ ਮੇਕਅੱਪ ਉੱਪਰ ਹੀ ਖਰਚ ਕਰ ਦਿੰਦੀ ਹੈ। ਦੋਵੇਂ ਮੀਆਂ-ਬੀਵੀ ਦੀ ਚਾਲੀ-ਪੰਤਾਲੀ ਹਜ਼ਾਰ ਮਹੀਨੇ ਦੀ ਆਮਦਨ ਹੈ। ਜਦ ਮੇਰਾ ਨਾਵਲ ਛਪਿਆ ਤਾਂ ਮੈਂ ਖੁਸ਼ੀ ਵਿੱਚ ਦੋਸਤਾਂ-ਮਿੱਤਰਾਂ ਨੂੰ ਸੁਨੇਹੇ ਲਾਏ। ਉਲਟਾ ਇੱਕ ਮਿੱਤਰ ਨੇ ਫ਼ੋਨ 'ਤੇ ਹੁਕਮ ਚਾੜ੍ਹ ਦਿੱਤਾ, "ਅੱਠ-ਦਸ ਨਾਵਲ ਦੀਆਂ ਕਾਪੀਆਂ ਭੇਜ ਦੇਈਂ, ਮੈਂ ਆਪਣੇ ਦੋਸਤਾਂ-ਮਿੱਤਰਾਂ ਨੂੰ ਪੜ੍ਹਨ ਨੂੰ ਦੇ ਦਿਊਂ।" ਸੋਚਿਆ, ਮਨਾਂ ਕਿਤੇ ਨਾਵਲ ਛਪਵਾ ਕੇ ਮੈਂ ਕੋਈ ਗੁਨਾਹ ਤਾਂ ਨਹੀਂ ਕਰ ਲਿਆ। ਇੰਨੇ ਮੁੱਲ ਦੀਆਂ ਅੱਠ-ਦਸ ਕਾਪੀਆਂ ਭੇਜਣਾ ਤੇ ਉੱਪਰੋਂ ਭੇਜਣ 'ਤੇ ਦੋ-ਢਾਈ ਸੌ ਰੁਪਈਏ ਹੋਰ ਖਰਚ। ਜੇ ਇੰਜ ਚਾਰ-ਪੰਜ ਦੋਸਤਾਂ ਨੇ ਹੋਰ ਮੰਗ ਲਈਆਂ ਤਾਂ ਮੇਰਾ ਘਰ ਤਾਂ ਉੱਜੜਿਆ ਸਮਝ। ਮੈਂ ਹਰ ਮਹੀਨੇ ਦੇ ਤੀਜੇ ਐਤਵਾਰ ਡਾਕਟਰ ਦੇ ਦਵਾਈ ਲੈਣ ਜਾਂਦਾ ਹਾਂ। ਮੇਰਾ ਨੰਬਰ ਦੋ-ਤਿੰਨ ਘੰਟਿਆਂ ਬਾਅਦ ਆਉਂਦਾ ਹੈ। ਇਹਨਾਂ ਦੋ-ਤਿੰਨ ਘੰਟਿਆਂ ਨੂੰ ਮੈਂ ਸਾਰਥਕ ਕੰਮ ਵਿੱਚ ਲਗਾਉਣ ਲਈ ਘਰ ਆਉਂਦੇ ਪੰਜਾਬੀ ਟ੍ਰਿਬਿਊਨ ਅਤੇ ਦੇਸ਼ ਸੇਵਕ ਤੋਂ ਇਲਾਵਾ ਸ਼ਹਿਰ ਦੇ ਦੋ ਅਖ਼ਬਾਰ ਹੋਰ ਖਰੀਦ ਕੇ ਲੈ ਜਾਂਦਾ ਹਾਂ, ਤਾਂ ਕਿ ਇਹਨਾਂ ਵਿਚਲਾ ਸਾਹਿਤਕ ਮੈਟਰ ਮੈਂ ਇਹਨਾਂ ਤੋਂ ਦੋ-ਤਿੰਨ ਘੰਟਿਆਂ ਵਿੱਚ ਪੜ੍ਹ ਲਵਾਂ। ਇਸ ਸਮੇਂ ਤੋਂ ਮੇਰਾ ਥੋੜ੍ਹਾ ਸਮਾਂ ਪੜ੍ਹਨ ਉੱਤੇ ਅਤੇ ਬਹੁਤਾ ਸਮਾਂ ਦਵਾਈ ਲੈਣ ਆਏ ਉਹਨਾਂ ਸ਼ਹਿਰੀ ਬਾਬੂ ਮੰਗਤਿਆਂ ਤੋਂ ਅਖ਼ਬਾਰ ਇਕੱਠਾ ਕਰਨ 'ਤੇ ਲੱਗ ਜਾਂਦਾ ਹੈ, ਜਿਹੜੇ ਮਹਿੰਗੀਆਂ ਸ਼ਰਾਬਾਂ ਪੀ-ਪੀ ਕੇ ਤੇ ਵਾਧੂ ਖਾ-ਖਾ ਕੇ ਹਜ਼ਾਰਾਂ ਬਿਮਾਰੀਆਂ ਸਹੇੜ ਕੇ ਦਵਾਈਆਂ 'ਤੇ ਹਜ਼ਾਰਾਂ ਰੁਪਈਏ ਲਗਾ ਦਿੰਦੇ ਹਨ, ਪਰ ਤਿੰਨ ਰੁਪਈਏ ਦਾ ਅਖ਼ਬਾਰ ਨਹੀਂ ਖਰੀਦ ਸਕਦੇ।
ਇਹ ਅਖ਼ਬਾਰ ਮੰਗਤੇ ਲੱਖਾਂ ਦੀਆਂ ਗੱਡੀਆਂ ਵਿੱਚ ਆਉਂਦੇ ਹਨ, ਜਦਕਿ ਇਹਨਾਂ ਨੂੰ ਅਖ਼ਬਾਰ ਪੜ੍ਹਨ ਲਈ ਦੇਣ ਵਾਲਾ ਬੱਸ 'ਤੇ। ਕਿੰਨਾ ਉਲਟ ਹੈ! ਮੰਗਣ ਵਾਲੇ ਵੱਡੇ ਤੇ ਦੇਣ ਵਾਲਾ ਛੋਟਾ। ਸਾਡੀ ਸੋਚ ਕਿੰਨੀ ਟੇਢੀ ਹੈ। ਅਸੀਂ ਸੌ ਦੋ ਸੌ ਰੁਪਈਏ ਸ਼ਰਾਬ ਦੀ ਬੋਤਲ 'ਤੇ ਲਾ ਦਿੰਦੇ ਹਾਂ, ਪਰ ਕਿਤਾਬ 'ਤੇ ਨਹੀਂ, ਜਦਕਿ ਸ਼ਰਾਬ ਦੀ ਬੋਤਲ ਸਾਨੂੰ ਸ਼ੈਤਾਨ ਬਣਾਉਂਦੀ ਹੈ ਤੇ ਕਿਤਾਬ ਇਨਸਾਨ। ਸ਼ਰਾਬ ਪੀ ਕੇ ਸਾਡਾ ਮਨ ਡਾਂਗ ਫੜਨ ਨੂੰ ਕਰਦਾ ਹੈ ਤੇ ਕਿਤਾਬ ਪੜ੍ਹ ਕੇ ਜੱਫੀ ਪਾਉਣ ਨੂੰ। ਸ਼ਰਾਬ ਪੀ ਕੇ ਸ਼ਾਂਤ ਗੁਜ਼ਰਦੀ ਜ਼ਿੰਦਗੀ 'ਚ ਤੂਫ਼ਾਨ ਆਉਂਦਾ ਹੈ ਤੇ ਕਿਤਾਬ ਪੜ੍ਹ ਕੇ ਸ਼ਾਂਤੀ। ਪਰ ਅਸੀਂ ਸ਼ਰਾਬ ਜ਼ਿਆਦਾ ਪੀਂਦੇ ਹਾਂ ਤੇ ਕਿਤਾਬ ਘੱਟ। ਜੇ ਤੁਸੀਂ ਅੱਖਰਾਂ ਨੂੰ ਖਰੀਦੋਗੇ ਤਾਂ ਉਹ ਹਮੇਸ਼ਾ ਲਈ ਤੁਹਾਡੇ ਬਣ ਜਾਣਗੇ। ਤੁਹਾਡੇ ਬਣੇ ਅੱਖਰ ਤੁਹਾਡੇ ਪਰਿਵਾਰ ਦੀਆਂ ਦੋ ਤਿੰਨ ਪੀੜ੍ਹੀਆਂ ਨੂੰ ਗਿਆਨ ਦੇਣਗੇ, ਮਨੋਰੰਜਨ ਕਰਨਗੇ। ਕਿਤਾਬ ਅਜਿਹਾ ਮਨੋਰੰਜਨ ਦਾ ਸਾਧਨ ਹੈ ਜਿਸ ਨੂੰ ਅਸੀਂ ਕਿਤੇ ਵੀ ਬੈਠ ਕੇ ਪੜ੍ਹ ਸਕਦੇ ਹਾਂ, ਆਨੰਦ ਮਾਣ ਸਕਦੇ ਹਾਂ। ਬਸ ਉਸਨੂੰ ਆਪਣਾ ਬਣਾਉਣ ਦੀ ਦੇਰ ਹੈ। ਵਿਕਸਿਤ ਦੇਸ਼ਾਂ ਵਿੱਚ ਚਾਹੇ ਇਲੈਕਟ੍ਰੋਨਿਕ ਸਾਧਨਾਂ ਦੀ ਭਰਮਾਰ ਹੈ, ਪਰ ਉੱਥੇ ਲੋਕ ਸਫ਼ਰ 'ਤੇ ਜਾਣ ਲੱਗਿਆਂ ਬੈਗ ਵਿੱਚ ਕੱਪੜੇ ਬਾਅਦ 'ਚ ਪਾਉਂਦੇ ਹਨ, ਕਿਤਾਬਾਂ ਪਹਿਲਾਂ। ਤੇ ਅਸੀਂ? ਸਾਡੇ ਘਰ 'ਚੋਂ ਇੱਕ ਪੱਚੀ ਹਜ਼ਾਰ ਮਹੀਨੇ ਦੀ ਨੌਕਰੀ 'ਤੇ ਹੈ ਅਤੇ ਉਹਦੇ ਘਰ ਵਾਲੀ ਡਬਲ ਐਮ ਏ। ਪਿਤਾ ਵੀ ਪੜ੍ਹਾਉਣ ਜਾਂਦਾ ਹੈ, ਪਰ ਇਹਨਾਂ ਦੇ ਘਰ ਦੋ ਰੁਪਈਏ ਦਾ ਅਖ਼ਬਾਰ ਨਹੀਂ ਆਉਂਦਾ, ਜੋ ਲੋੜ ਪੈ ਜਾਵੇ ਤਾਂ ਮੰਗ ਕੇ ਹੀ ਡੰਗ ਸਾਰ ਲੈਂਦੇ ਨੇ। ਜੇ ਆਪਾਂ ਦਸ ਕਿਤਾਬਾਂ ਪੜ੍ਹਨ ਮਗਰ ਇੱਕ ਦੋ ਵੀ ਖਰੀਦ ਕੇ ਪੜ੍ਹਦੇ ਹਾਂ ਤਾਂ ਆਪਾਂ ਮੰਗਤੇ ਨਹੀਂ। ਮੰਗਤੇ ਤਾਂ ਸਿਰਫ਼ ਉਹ ਹਨ ਜਿਹੜੇ ਅਖ਼ਬਾਰ ਜਾਂ ਕਿਤਾਬ ਮੰਗਣ ਨੂੰ ਤਾਂ ਵੀਹ ਵਰਗੇ ਹਨ, ਪਰ ਜੇ ਖਰੀਦਣ ਨੂੰ ਕਹਿ ਦਓ ਤਾਂ ਇੰਝ ਡਰਦੇ ਹਨ ਜਿਵੇਂ ਕੋਬਰਾ ਸੱਪ ਡੰਗ ਮਾਰਦਾ ਹੋਵੇ। ਪੰਜਾਬੀਓ, ਜੇ ਆਪਾਂ ਆਪਣੀ ਹਜ਼ਾਰਾਂ ਦੀ ਕਮਾਈ 'ਚੋਂ ਮਹੀਨੇ ਦੇ ਸੌ ਰੁਪਈਆ ਵੀ ਕੱਢ ਲਈਏ ਤਾਂ ਸਾਲ ਵਿੱਚ ਬਾਰਾਂ ਸੌ ਦੇ ਅੱਖਰ ਆਪਣੇ ਬਣਾਏ ਜਾ ਸਕਦੇ ਹਨ। ਆਓ ਆਪਾਂ ਅੱਖਰਾਂ ਨੂੰ ਮੰਗਣ ਦੀ ਨਹੀਂ, ਖਰੀਦ ਕੇ ਆਪਣਾ ਬਣਾਉਣ ਦੀ ਆਦਤ ਪਾਈਏ। ਧੰਨਵਾਦ ਜੀ।